ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਸੋਹਣਾ ਦਰਵਾਜ਼ਾ ਲੈ ਕੇ ਆਏ ਤੁਹਾਡੇ ਲਈ ਤੇ ਨਾਲ ਉੱਨੀ ਸੌ ਅਠੱਤਰ ਦਾ ਬਣਿਆ ਘਰ ਵੀ ਤੁਹਾਨੂੰ ਦਿਖਾਉਣਾ ਹੈਗਾ। ਤੇ ਇੱਕ ਖਾਸ ਹੈ ਇਹ ਦਰਵਾਜ਼ੇ ਪਿੱਛੇ ਕਹਾਣੀ ਆ ਵੀ ਅੰਕਲ ਹੋਰਾਂ ਦੇ ਜਿਹੜਾ ਘਰ ਸੀ ਉੱਨੀ ਸੌ ਅਠੱਤਰ ਦਾ ਬਣਿਆ ਹੋਇਆ ਪੁਰਾਣਾ, ਉਹ ਘਰ ਨੀਵਾਂ ਜ਼ਰੂਰ ਹੋ ਚੁੱਕਿਆ, ਪਰ ਉਹਨੂੰ ਲੁੱਕ ਦੇਣ ਵਾਸਤੇ ਕਹਿੰਦੇ ਪੁਰਾਤਨ ਤਰੀਕੇ ਦੀ ਦਰਵਾਜ਼ਾ ਬਣਾਉਣਾ, ਤੇ ਦਰਵਾਜ਼ਾ ਵੀ ਜਿਹੜੇ ਮਿਸਤਰੀ ਨੇ ਬਣਾਇਆ, ਆਰਕੀਟੈਕਟ ਨੇ ਡਿਜ਼ਾਈਨ ਕੀਤਾ ਤੇ ਅੰਕਲ ਹੋਰਾਂ ਦੀ ਸੋਚ ਸੀ, ਤਾਂ ਬਾਕੀ ਚੀਜ਼ ਸੋਹਣੀ ਬਣ ਕੇ ਆਈ। ਅੱਗੇ ਤੁਸੀਂ ਕਮੈਂਟ ਕਰਕੇ ਵੀ ਦੱਸਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ। ਸਰ ਆਪਣਾ ਨਾਮ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ। ਉਹ ਪਾਲਾ ਕਹਿ ਕੇ ਜਾਂਦੇ ਆ ਨਹੀਂ ਪਿੰਡ 'ਚ, ਛੋਟੇ ਸਰਨਾਮ ਨਹੀਂ ਜਾਣਦੇ।
ਠੀਕ ਹੈ, ਠੀਕ ਹੈ ਜੀ। ਜੀ ਸਰ, ਜੇ ਸਭ ਤੋਂ ਪਹਿਲਾਂ ਗੱਲ ਕਰੀਏ, ਜਿਵੇਂ ਆਪਣਾ ਘਰ ਮੈਂ ਦੇਖ ਕੇ ਆਇਆ ਅੰਦਰ ਉੱਨੀ ਸੌ ਅਠੱਤਰ ਦਾ ਬਣਿਆ ਹੋਇਆ, ਬਿਲਕੁਲ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ, ਤੇ ਇਹ ਸੋਚ ਕਿਵੇਂ ਵੀ ਆਪਾਂ ਆਹ ਚੀਜ਼ ਬਣਾਉਣੀ ਹੈ?
ਬਾਈ ਜੀ, ਅਸਲ ਤਾਂ ਘਰ ਤਾਂ ਆਪਾਂ ਰਹਿਣ ਵਾਸਤੇ ਬਣਾਉਣਾ ਹੈ।
ਠੀਕ ਹੈ ਜੀ,
ਐਂ ਸੀ ਵੀ ਉੱਥੇ ਬਹੁਤ ਬੜੀ ਸ਼ਾਂਤੀ ਹੈ, ਨਾ ਠੰਡਾ ਹੈ, ਡੇਢ ਦੀਆਂ ਕੰਧਾਂ ਪੁਰਾਣੀਆਂ ਵਿੱਚ ਚੌੜੀਆਂ ਕੰਧਾਂ ਹੁੰਦੀਆਂ ਸੀ, ਵੀ ਉਹੋ ਜਿਹੇ ਬਣਾਈਏ, ਜਗ੍ਹਾ ਦੀ ਪ੍ਰੋਬਲਮ ਆਉਂਦੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਉਹ ਆਪਣੇ ਆਰਕੀਟੈਕਟ ਨੇ ਵਧੀਆ ਵਿਚਾਰੇ ਨੇ ਕੱਢ ਕੇ ਡਿਜ਼ਾਈਨ ਵੀ ਵਧੀਆ ਸੀ, ਐਂ ਵੀ ਐਂ ਦਰਵਾਜ਼ਾ ਜਿਹਾ ਬਣਾ ਦਿਓ, ਬਾਹਰੋਂ ਸੋਹਣਾ ਦਰਵਾਜ਼ਾ ਲੱਗੇ ਤੇ ਅੰਦਰ ਉਹਦੇ ਰੂਮ ਬਣ ਜਾਣ, ਨਾਲੇ ਜਿਹੜਾ ਕੰਮ ਵੀ ਆ ਜਾਏ ਆਪਣੇ ਕੱਲ੍ਹ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਕਿਉਂ ਦਰਵਾਜ਼ੇ ਹੁਣ ਪਸ਼ੂ ਡੰਗਰ ਵਾਲਾ ਕੰਮ ਤਾਂ ਮੁੱਕ ਗਿਆ ਜੀ, ਜਾਂ ਮਸ਼ੀਨਰੀ ਖੜਾਉਣ ਵਾਲਾ, ਉਹ ਤਾਂ ਐਂ ਸੀ ਵੀ ਕਮਰੇ ਬਣ ਜਾਣ ਅੰਦਰ ਬਸ, ਨਾਲੇ ਆਏ ਗਏ ਦਾ ਤੇ ਸੋਹਣਾ ਵੀ ਲੱਗੇ, ਸੋਹਣੇ ਵੀ ਲੱਗੇ, ਹਾਂ, ਤੇ ਨਾਲੇ ਕੰਮ ਵੀ ਆ ਜਾਏ ਜੀ।
ਬਿਲਕੁਲ ਜੀ, ਬਿਲਕੁਲ ਜੀ। ਮਤਲਬ ਵਰਤੋਂ 'ਚ ਵੀ ਰਹੇ ਜੀ ਚੀਜ਼, ਬਾਹਰੋਂ ਸੋਹਣੀ ਵੀ ਲੱਗੇ, ਸ਼ੌਂਕ ਵੀ ਪੂਰਾ ਹੋ ਜੇ ਤੇ ਆਪਣੇ ਕੰਮ ਵੀ ਆ ਜੇ। ਤੇ ਆਰਕੀਟੈਕਟ ਕਿਹੜੇ ਸੀਗੇ ਬਾਈ ਜਿਨ੍ਹਾਂ ਨੇ?
ਅੱਗੇ ਬਠਿੰਡੇ ਤੇ ਆਪਣੇ ਗੋਲਡ ਕੋਲੋਂ ਨਿਰਮਾਣ ਆਰਕੀਟੈਕਟ ਵਾਲੇ
ਠੀਕ ਹੈ, ਨਿਰਮਾਣ ਬਾਈ। ਠੀਕ ਹੈ, ਠੀਕ ਹੈ ਜੀ। ਤੇ ਬਾਈ ਹੋਰਾਂ ਦਾ ਵੀ ਨੰਬਰ ਦੇਵਾਂਗੇ, ਜੇ ਕਿਸੇ ਨੇ ਇਹੋ ਜਿਹਾ ਡਿਜ਼ਾਈਨ ਕਰਾਉਣਾ ਤੁਸੀਂ ਕਰਵਾ ਸਕਦੇ ਹੋ। ਤੇ ਜੇ ਗੱਲ ਕਰੀਏ ਜੀ, ਪਹਿਲਾਂ ਨਾ ਆਪਾਂ ਮੇਨ ਐਂਟਰੀ ਤੋਂ ਗੱਲ ਕਰੀਏ, ਇੱਕ ਚੀਜ਼ ਮੈਨੂੰ ਤੁਹਾਡੀ ਬਹੁਤ ਵਧੀਆ ਲੱਗੀ ਜਿਹੜੀ ਤਾਰੀਫ ਵਾਲੀ ਆ ਤੇ ਹਰ ਇੱਕ ਨੂੰ ਕਰਨੀ ਵੀ ਚਾਹੀਦੀ ਆ। ਕੋਈ ਵੀ ਆਪਾਂ ਜਦੋਂ ਘਰ ਬਣਾਉਣਾ ਨਾ, ਸੜਕ ਤੱਕ ਪਹੁੰਚ ਜਾਂਦੇ ਆ। ਆਪਾਂ ਜਿਹੜੀ ਮਤਲਬ ਮੇਨ ਐਂਟਰੀ ਰੱਖੀ ਆ, ਆਪਾਂ ਇੱਥੋਂ ਢਾਲ ਜਿੰਨੀ ਮਰਜ਼ੀ ਰੱਖ ਲਈ, ਪਰ ਆਪਾਂ ਆਪਦੇ ਘਰ ਦੇ ਅੰਦਰ ਬਾਉਂਡਰੀ ਦੇ ਅੰਦਰ ਹੀ ਰੱਖੀ ਹੈ ਜੀ।
ਬਾਈ। ਐਂ ਸੀ ਨਾ, ਬਣਾਉਣਾ ਤਾਂ ਆਪਾਂ ਆਪਦੇ ਵਾਸਤੇ ਜੀ, ਗਾਲਾਂ ਜਿਹੜਾ ਹੁਣ ਤਾਂ ਵੇਖ ਕੇ ਸਲਾਉਂਦਾ ਫਿਲਾ ਗਾਲ ਦੇਖ ਲੰਘਿਆ ਕਰਦਾ, ਕਿਉਂ ਸੜਕ ਵਗਦੀ ਜ਼ਿਆਦਾ ਹੈ।
ਜੀ ਠੀਕ ਹੈ ਜੀ,
ਐਂ ਸੀ ਵੀ ਆਪਣਾ ਜਿਹੜਾ ਢਲਾਣ ਗਲੀ ਤੇ ਨਾ ਜਾਵੇ, ਵੀ ਆਪਦੇ ਪਿੱਛੇ ਪਿੱਛੇ ਹਟ ਜਾਂਦੇ ਉਹਨਾਂ ਆਪਾਂ, ਨਾਲੇ ਆਹ ਸੋਹਣਾ ਪਾਰਕ ਜਿਹਾ ਬਣ ਕੇ ਬੈਠਣ ਨੂੰ ਸੋਹਣਾ ਬਣ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਆਰਕੀਟੈਕਟ ਨੇ ਡਿਜ਼ਾਈਨ ਕੀਤਾ ਕਿ ਆਪਣੇ ਮਾਈਂਡ ਸੀ?
ਹਾਂ, ਉਹ ਨਾ ਉਹਨਾਂ ਉਹਨਾਂ ਨੇ ਡਿਜ਼ਾਈਨ ਕਰਕੇ ਭੇਜਿਆ ਸਰ।
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ ਗਰਿੱਲਾਂ ਲੱਗੀਆਂ ਹੋਈਆਂ ਬਹੁਤ ਸੋਹਣੀਆਂ ਤਰੀਕੇ ਨਾਲ, ਉੱਪਰ ਮਾਰਬਲ ਦਾ ਕੰਮ ਹੋਇਆ ਹੈਗਾ, ਬਹੁਤ ਹੀ ਸੋਹਣੀ ਸਫਾਈ ਆ। ਤੇ ਇੱਧਰ ਦੋ ਵਿੰਡੋਜ਼ ਨੇ ਜਿਹੜੀਆਂ, ਜਿਹੜਾ ਕਿ ਡਰਾਇੰਗ ਰੂਮ ਆ ਉਹਦੇ ਲਈਆਂ ਵਿੰਡੋ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਡਿਜ਼ਾਈਨ ਡਰੋਨ ਵਾਲੇ ਸ਼ਾਟ ਲਾਵਾਂਗੇ, ਤੁਸੀਂ ਸਾਰਾ ਦੇਖ ਸਕਦੇ ਹੋ। ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਜੇ ਡਿਜ਼ਾਈਨ ਕੀਤਾ। ਤੇ ਇੱਕ ਚੰਗੀ ਗੱਲ ਵੀ ਮੇਨ ਐਂਟਰੀ ਤੇ ਬਾਈ ਹੋਰਾਂ ਨੇ ਲਾਇਆ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੋ ਜੀ। ਵੀ ਇਹ ਇੱਕ ਬਹੁਤ ਖਾਸ ਚੀਜ਼ ਹੁੰਦੀ ਹੈ ਵੀ ਰੱਬ ਨੂੰ ਯਾਦ ਦੇਣ ਰੱਬ ਦੀ ਹੈ ਜੀ।
ਨਹੀਂ, ਮੈਂ ਤਾਂ ਮੇਨ ਹੈ ਦੇਣ ਰੱਬ ਦੀ ਹੈ ਜੀ, ਪਰਮਾਤਮਾ ਇਹ ਤਾਂ ਪਰਮਾਤਮਾ ਦੀ ਸ਼ੁਕਰਾਨਾ ਹੀ ਹੈ ਜੀ ਆਪਣਾ ਤੁਹਾਨੂੰ।
ਤੇ ਗ੍ਰੀਨਰੀ ਦਾ ਜੀ ਫਿਰ ਸ਼ੌਂਕ ਫਿਰ ਆਪ ਹੀ ਕਰਦੇ ਮੇਨਟੇਨ ਸਾਰੇ ਬੂਟੇ?
ਨਾ ਜੀ, ਇਹ ਮੈਡਮ ਨੂੰ ਸ਼ੌਂਕ ਹੈ ਜੀ, ਮੇਰੇ ਘਰ ਵਾਲੇ ਨੂੰ, ਮੈਨੂੰ ਤਾਂ ਹੈ ਨਹੀਂ ਇਹਦਾ ਸ਼ੌਂਕ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸਾਰੇ ਬੂਟੇ ਪਾਟੇ ਇਸੇ ਇਹੀ ਪਾਣੀ ਇਹੀ ਇਸੇ ਨੇ ਕਿਹਾ ਸੀ ਵੀ ਦਰਵਾਜ਼ਾ ਲਾਜ਼ਮੀ ਪਾਉਣਾ, ਵੀ ਨਹੀਂ ਪਹਿਲਾਂ ਤਿੰਨ ਕਮਰੇ ਬਣਾਉਂਦੇ ਸੀ, ਵੀ ਦਰਵਾਜ਼ਾ ਦਰਵਾਜ਼ਾ ਬਣਾਉਣਾ ਲਾਜ਼ਮੀ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਆਜੋ ਜੀ ਅੱਗੇ ਚੱਲਦੇ ਹਾਂ ਤੇ ਇੱਕ ਵਾਰ ਆ ਗੇਟ ਬੰਦ ਕਰਕੇ ਦਿਖਾ ਦਈਏ ਜੀ। ਇਹ ਮੇਨ ਸਾਗਵਾਨ ਦਾ ਬਣਿਆ ਹੋਇਆ ਜੀ।
ਇਹ ਸਾਗ ਬੰਦ ਸਾਰਾ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਵਾਰ ਤੁਸੀਂ ਲੁੱਕ ਦੇਖ ਲਓ, ਫਿਰ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਸਾਰੀ।
ਆ ਛੋਟੀ ਟਾਕੀ, ਕਿਉਂਕਿ ਮੇਨ ਆਪਾਂ ਵੱਡੀ ਚੀਜ਼ ਤਾਂ ਰੋਜ਼ ਲੰਘਾਉਣੀ ਨਹੀਂ ਹੁੰਦੀ ਕਦੇ।
ਹਾਂਜੀ, ਗੱਡੀ ਤਾਂ ਲੋੜ ਹੀ ਨਹੀਂ ਪੈਂਦੀ ਜੀ ਵੱਡੀ ਤਾਂ, ਹੁਣ ਗੱਡੀ ਤਾਂ ਖੜਾਉਂਦੇ ਨੇ ਜੀ। ਫਿਰ ਤਾਂ ਪਹਿਲਾਂ ਸਿੰਗਲ ਸੀ ਸਾਈਡ ਤੇ, ਇਹਨੂੰ ਕਿਹਾ ਵੀ ਵਿਚਾਲੇ ਕਰ ਜਾ, ਵੀ ਆਪਾਂ ਤਾਂ ਇਹਦੇ ਨਾਲ ਰੰਗ ਲੈ ਜਾ ਕਰੂ, ਵੀ ਆਪਾਂ ਨੂੰ ਵਿਚਾਲੇ ਨਾਲ ਇਸ ਡਿਜ਼ਾਈਨ ਦਾ ਡਿਜ਼ਾਈਨ ਬਣ ਗਏ ਤੇ ਨਾਲ ਟਾਕੀ ਦੀ ਟਾਕੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਮਿਸਤਰੀ ਕਿਹੜੇ ਸੀਗੇ ਬਾਈ ਹੋਰੀ ਜਿਨ੍ਹਾਂ ਨੇ ਆਪਣਾ ਇਹਦਾ ਕੰਮ ਕੀਤਾ ਚਨਾਈ ਦਾ ਤੇ ਇਹ ਦਰਵਾਜ਼ੇ ਦਾ ਜੀ?
ਇਹ ਨਾ ਦੋਨੇ ਮਿਸਤਰੀ ਭੁੰਦੜੋਂ ਹੈ ਜੀ, ਆਪਣੇ ਨਾਲ ਹੀ ਪਿੰਡ ਭੁੰਦੜ ਹੈ।
ਠੀਕ ਹੈ, ਠੀਕ ਹੈ ਜੀ,
ਇਹ ਤਾਂ ਫਤਿਹ ਹੈ ਜਿਹੜਾ ਜਿਹੜਾ ਪੱਕ ਗਿਆ ਜੀ, ਇਹ ਕੇਵਲ ਹੈ ਜਿਹਨੇ ਲੱਕੜ ਦੀ ਜੋੜੀ ਲਾਈ ਹੈ।
ਠੀਕ ਠੀਕ ਹੈ, ਠੀਕ ਹੈ ਜੀ
ਖਾਨ ਖਾਨਦਾਨੀ ਮਿਸਤਰੀ ਹੈ, ਪਰ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਆਏ, ਚੰਗਾ ਬਹੁਤ ਹੱਥ ਸਾਫ ਆ ਉਹਨਾਂ ਦਾ।
ਜੀ। ਤੇ ਲਓ ਵੀ ਦੋਸਤੋ, ਜਿਵੇਂ ਆਪਣੀ ਵੀ ਫੈਕਟਰੀ ਆਪਾਂ ਦਰਵਾਜ਼ੇ ਇਸ ਨਾਲ ਦੇ ਬਣਾਉਣੇ ਆ, ਜੇ ਕਿਸੇ ਨੇ ਫੈਕਟਰੀ 'ਚ ਬਣਾਉਣਾ ਤਾਂ ਆਪਣੀ ਫੈਕਟਰੀ ਵਿਜ਼ਿਟ ਕਰ ਲਿਓ, ਜੇ ਕਿਸੇ ਨੇ ਘਰੇ ਕੰਮ ਕਰਾਉਣਾ ਦੋਨਾਂ ਦੀ ਜੋੜੀ ਮਿਲ ਜੂ ਤੁਹਾਨੂੰ ਇਕੱਠੀ, ਤਾਂ ਘਰੇ ਵੀ ਤੁਸੀਂ ਬਾਈ ਹੋਰਾਂ ਨੂੰ ਯਾਦ ਕਰ ਸਕਦੇ ਹੋ।
ਹਾਂ, ਜੋੜੀ ਮਿਲ ਜੂਗੀ।
ਤੇ ਦਰਵਾਜ਼ਾ ਬਹੁਤ ਸੋਹਣਾ ਬਣਿਆ ਤੇ ਮੋਟਾਈ 'ਚ ਵੀ ਉਹਨਾਂ ਚਾਰ ਪੰਜ ਇੰਚ ਮੋਟਾ ਹੈ ਨਾ ਜੀ।
ਚਾਰ ਚਾਰ ਇੰਚ ਜੀ, ਚਾਰ ਇੰਚ
ਇਹ ਪੂਰਾ ਲੱਕੜ ਦਾ ਸਟਰਕਚਰ ਬਣਾਇਆ ਜੀ।
ਪੂਰਾ ਲੱਕੜ ਦੀ, ਫਰੇਮ ਨਹੀਂ ਲਾਇਆ ਜੀ।
ਠੀਕ ਹੈ, ਫਰੇਮ ਨਹੀਂ ਲਾਇਆ ਜੀ।
ਨਾ ਜੀ ਨਾ, ਲੱਕ ਕੱਲਾ ਲੱਕੜ ਲੱਕੜ।
ਠੀਕ ਹੈ ਜੀ। ਤੇ ਬੈਕ ਸਾਈਡ ਤੋਂ ਅੰਦਰ ਆ ਜਾਓ ਬਾਈ, ਦਿਖਾ ਦਈਏ ਇੱਕ ਵਾਰ। ਬੈਕ ਸਾਈਡ ਤੋਂ ਵੀ ਇੱਕ ਚੀਜ਼ ਜਿਹੜੀ ਦਰਵਾਜ਼ੇ 'ਚ ਖਾਸ ਆ ਨਾ, ਜਿਹੜੀ ਸੋਹਣੀ ਵੀ ਲੱਗਦੀ ਆ ਤੇ ਲੁੱਕ ਵੀ ਦਿੰਦੀ ਆ, ਆਹ ਚੀਜ਼ ਲਾਈ ਹੋਈ ਹੈ ਜੀ। ਦੇਖੋ ਜੀ, ਹੁਣ ਇੱਕ ਵਾਰ ਅੰਦਰ ਤੋਂ ਲੁੱਕ ਦੇਖ ਲਓ। ਅੰਦਰ ਵੀ ਆਪਾਂ ਬ੍ਰਿਕ ਦੀ ਰੱਖੀ ਹੈ ਜੀ, ਟਾਈਲਾਂ ਅੰਦਰ ਵੀ ਲਵਾਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਚੌੜੀ, ਕੰਧਾਂ ਕਿੰਨੀਆਂ ਚੌੜੀਆਂ ਜੀ? ਵਾਹਵਾ ਮੈਨੂੰ ਚੌੜੇ ਲੱਗੇ।
ਕੰਧੇ ਸੱਤ ਫੁੱਟ ਦੇ ਤਕਰੀਬਨ ਜੀ ਥੰਮਲੇ ਪਾਲੀ, ਬਾਕੀ ਤਾਂ ਆਮ ਹੀ ਹੈ ਜੀ, ਜਿਵੇਂ ਨੌ ਇੰਚੀ, ਕੱਲੇ ਥੰਮਲੇ ਥੰਮਲੇ ਸੱਤ ਫੁੱਟ ਆ ਗਏ ਜੀ।
ਠੀਕ ਹੈ ਜੀ, ਸੱਤ ਫੁੱਟ ਆ ਗਏ। ਤੇ ਇਹ ਆ ਗਿਆ ਜੀ ਮੇਨ, ਜੇ ਆਪਾਂ ਕਹਿ ਦਈਏ ਵੀ ਇੱਕ ਕੋਠੀ ਦੇ ਵਿੱਚ ਲੌਬੀ ਹੁੰਦਾ, ਲਿਵਿੰਗ ਏਰੀਆ, ਲੌਬੀ ਟਾਈਪ ਨਾਲ ਤਾਂ ਗਰਮੀਆਂ 'ਚ ਬੈਠਣ ਦਾ ਸਵਾਦ।
ਹਾਂ, ਲੌਬੀ ਟਾਈਪ ਜੀ, ਨਾਲੇ ਸਰਦੀ
ਅੱਜ ਜਿਵੇਂ ਸਰਦੀਆਂ 'ਚ ਧੁੱਪ ਵੀ ਇੱਥੇ ਪੂਰੀ ਸਿੱਧੀ ਆ ਰਹੀ, ਬਾਹਰ ਵੀ ਪੂਰਾ ਖੁੱਲ੍ਹਾ ਡੁੱਲਾ ਥਾਂ ਗਾ।
ਪੂਰੀ। ਹਾਂਜੀ ਹਾਂ।
ਤੇ ਇੱਥੇ ਕਿੰਨੇ ਆਪਣੇ ਰੂਮ ਕੀ ਸਟਰਕਚਰ ਆ ਜਾਂਦੇ ਇਹਦੇ ਨਾਲ?
ਇਹ ਇੱਕ ਇੱਧਰ ਬੈੱਡਰੂਮ ਆ ਗਿਆ ਜੀ, ਨਾਲ ਬਾਥਰੂਮ ਹੈ ਜੀ, ਦਿਖਾ ਦਿਓ
ਠੀਕ ਹੈ ਜੀ ਜੀ ਆਜੋ ਦਿਖਾ ਦਈਏ ਜੀ ਪਹਿਲਾਂ ਜੀ। ਲਓ ਜੀ, ਸਾਗਵਾਨ ਦਾ ਕੰਮ ਸਾਰੇ ਹੀ ਬਹੁਤ ਸੋਹਣਾ ਹੋਇਆ ਪੋਲਿਸ਼ ਨਾਲ। ਇੱਧਰ ਜਿਹੜਾ ਬੈੱਡਰੂਮ ਆ ਗਿਆ ਜੀ ਪ੍ਰੋਪਰ। ਤੇ ਮੈਂ ਕਹਿਣਾ ਮਤਲਬ ਵੀ ਜਿਹੜੇ ਵੀ ਮਿਸਤਰੀ ਨੇ ਕੰਮ ਕੀਤਾ ਸਾਰੇ ਤਰ੍ਹਾਂ ਦਾ ਸ਼ੌਂਕ ਨਾਲ ਕੀਤਾ।
ਨਾ, ਸ਼ੌਂਕ ਨਾ ਕਰਿਆ ਜੀ, ਪਹਿਲਾਂ ਕਹਿ ਕੇ ਵੀ ਸ਼ੌਂਕ ਨਾ ਕਰਿਓ ਭਾਈ, ਸਾਡੇ ਚਾਰ ਚਾਰ ਦਿਨ ਵੱਧ ਲੱਗ ਜਾਣਗੇ।
ਹਾਂਜੀ, ਕੁਛ ਠੀਕ ਹੈ ਜੀ।
ਹਾਂਜੀ
ਚੀਜ਼ ਦਾ ਰਿਜ਼ਲਟ ਆਉਂਦਾ। ਨਾਲ ਇਹਦੇ ਵਾਸ਼ਰੂਮ ਅਟੈਚ ਆ ਗਿਆ ਜੀ ਤੇ ਡਰੈਸਿੰਗ ਆ ਗਈ।
ਹਾਂ, ਨਾਲ ਬਾਥਰੂਮ ਟੱਚ ਹੈ ਜੀ, ਡਰੈਸਿੰਗ ਆ ਗਿਆ
ਤੇ ਦੋਸਤੋ ਮਤਲਬ ਮੈਂ ਕਹਿਣਾ ਵੀ ਜੇ ਇੰਨਾ ਕੁ ਏਰੀਆ ਵੀ ਬਣਾਉਣਾ ਹੋਵੇ ਇੱਕ ਛੋਟੀ ਫੈਮਿਲੀ ਲਈ ਤਾਂ ਮੈਨੂੰ ਲੱਗਦਾ ਵਧੀਆ।
ਨਾ, ਸਾਨੂੰ ਬਸ ਵਾਧੂ ਹੈ ਜੀ, ਦੋ ਜੀਆਂ ਅਸੀਂ।
ਹਾਂਜੀ ਜੀ।
ਹਾਂਜੀ, ਵਾਧੂ ਹੈ ਜੀ, ਬੇਟਾ ਬਾਹਰ ਹੈ।
ਤੇ ਉਧਰ ਆਪਾਂ ਡਰਾਇੰਗ ਰੂਮ 'ਚ ਚੱਲਦੇ ਹਾਂ। ਤੇ ਇੱਧਰਲਾ ਦਰਵਾਜ਼ਾ ਵੀ ਆਪਾਂ ਐਂ ਰੱਖਿਆ ਜੀ, ਪਿੱਤਲ ਲਾਇਆ ਹੋਇਆ ਹਨਾ ਇੱਧਰੋਂ ਮੇਨ ਐਂਟਰੀ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਬੰਦ ਕਰਨਾ ਘਰ ਵਾਂਗੂ ਇਹ ਦਰਵਾਜ਼ਾ ਵੀ ਬੰਦ ਹੋ ਜਾਂਦਾ ਜੀ।
ਦਰਵਾਜ਼ਾ ਬੰਦ ਹੋ ਜਾਂਦਾ।
ਆ ਜਾਓ ਜੀ, ਤੁਹਾਨੂੰ ਡਰਾਇੰਗ ਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ। ਤੇ ਡਰਾਇੰਗ ਰੂਮ ਵੀ ਬਾਕਮਾਲ ਬਣਾਇਆ। ਸਭ ਤੋਂ ਵੱਡੀ ਜਿਹੜੀ ਖਾਸ ਗੱਲ ਹੈ ਵੀ ਦਰਵਾਜ਼ਾ ਵੱਡਾ ਹੋਣ ਕਰਕੇ ਨਾ ਸਪੇਸ ਬਾਈ ਉਹਨਾਂ ਕੋਲੇ ਬਚ ਗਈ ਵਧੀਆ ਤਰੀਕੇ ਨਾਲ। ਤੇ ਉਹ ਸੋਫੇ ਵੀ ਉਹਦੇ ਵਿੱਚ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ।
ਇੱਕ ਆ ਦੀਵਾਨ ਕਮ ਸੋਫੇ ਹੀ ਜੇ ਕਹਿ ਦਈਏ, ਇਹ ਵੀ ਇੱਕ ਵੱਡਾ ਬੈੱਡ ਲਾਇਆ ਹੋਇਆ ਹੈਗਾ ਤੇ ਬਹੁਤ ਸੋਹਣਾ ਲੱਗਦਾ ਵੀ ਆਪਾਂ ਕੋਠੀ ਦੇ ਵਿੱਚ ਜੋ ਸਪੇਸ ਹੁੰਦੀ ਆ, ਇੱਕ ਉਹਨੂੰ ਭਰਨਾ ਵੀ ਜ਼ਰੂਰੀ ਆ, ਚੀਜ਼ ਖਾਲੀ ਭੜਾ ਲੱਗਦਾ।
ਖਾਲੀ ਤਾਂ ਫਿਰ ਭੈੜਾ ਲੱਗਦਾ ਨਾ ਜੀ ਐਡਾ ਬੜਾ, ਕਿਉਂ ਰੂਮ ਵੱਡਾ ਜੀ, ਇਹਦੇ ਨਾਲ ਇਹਦੇ ਨਾਲ ਹੀ ਸੋਹਣਾ ਲੱਗਣ ਲੱਗਿਆ, ਭਰ ਗਿਆ ਜੀ, ਨਹੀਂ ਖਾਲੀ ਜਿਹਾ ਲੱਗਦਾ ਸੀ।
ਬਿਲਕੁਲ ਜੀ, ਠੀਕ ਹੈ ਜੀ। ਤੇ ਇਹ ਸਰ ਲੱਕੜ ਦਾ ਜਾਂ ਫਰਨੀਚਰ ਦੀ ਗੱਲ ਕਰੀਏ, ਕਿੱਥੋਂ ਆਪਾਂ ਕਰਵਾਇਆ ਸਾਰਾ ਤਿਆਰ?
ਇਹ ਕੋਟਕਪੂਰੇ ਕਰਵਾਇਆ ਬਣਾਇਆ ਜੀ, ਇਕੱਲਾ ਸੋਫਾ ਸੋਫਾ ਜੀ, ਬਾਕੀ ਸਾਰਾ ਇੱਥੇ ਘਰੇ ਕਰਵਾਇਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਅੰਦਰ ਜੇ ਕਹਦੀ ਖੁੰਡੇ ਵਗੈਰਾ ਵੀ ਪੂਰੇ ਪਿੱਤਲ ਵਾਲੇ ਸ਼ੌਂਕ।
ਹਾਂ, ਪੂਰੇ ਜੀ ਪੂਰੇ।
ਠੀਕ ਹੈ ਜੀ। ਹਰ ਇੱਕ ਚੀਜ਼ ਤੇ ਦੇਖੋ ਦੋਸਤੋ ਵੀ ਪੂਰੀ ਰੀਝ ਨਾਲ ਕੰਮ ਹੋਇਆ ਹੋਇਆ ਹੈਗਾ। ਤੇ ਇਹ ਵੀ ਗਲਾਸ ਬਹੁਤ ਸੋਹਣਾ ਲੱਗਦਾ ਲਾਈਟਿੰਗ ਨਾਲ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਦੱਸਿਓ ਦੋਸਤੋ ਕਮੈਂਟ ਕਰਕੇ ਵੀ ਤੁਹਾਨੂੰ ਬਾਈ ਹੋਰਾਂ ਦਾ ਮੇਨ ਡਰਾਇੰਗ ਰੂਮ ਕਿਵੇਂ ਲੱਗਿਆ, ਕਿਉਂਕਿ ਮੈਂ ਜਦੋਂ ਆਇਆ ਸੀਗਾ ਬਾਕੀ ਇੱਕ ਫੀਲ ਆਉਂਦਾ ਸੀਗਾ ਵੀ ਬਾਕੀ ਕੰਮ ਕਿਤੇ ਨਾ ਕਿਤੇ ਹੋਏਗਾ ਸੋਹਣੇ ਤਰੀਕੇ ਨਾਲ। ਤੇ ਜੇ ਸਰ ਗੱਲ ਕਰੀਏ ਜੀ ਹੁਣ ਜਿਵੇਂ ਤੁਸੀਂ ਇਹ ਕੰਮ ਤੁਸੀਂ ਕੋਲੇ ਬੈਠ ਕੇ ਹੀ ਕਰਾਇਆ ਮਿਸਤਰੀ ਦਾ, ਕੋਈ ਇੱਕ ਹੁੰਦਾ ਨਾ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਵੀ ਆਹ ਚੀਜ਼ ਦਾ ਧਿਆਨ ਰੱਖ ਲਓ, ਕੰਮ ਸੋਹਣਾ ਹੋ ਜਾਂਦਾ, ਕਿਉਂਕਿ ਤੁਹਾਡੇ ਬਰੀਕੀ ਨਾਲ ਕੰਮ ਹੋਇਆ ਹੋਇਆ ਸਾਰਾ।
ਹਾਂਜੀ ਹਾਂਜੀ। ਬਸ ਇੱਕ ਤਾਂ ਜੀ ਇਹ ਜਿਹੜੀ ਇੱਟ ਆ ਨਾ ਜੀ, ਇੱਟ 'ਚ ਕਿਰਸ ਨਹੀਂ ਕਰਨੀ ਚਾਹੀਦੀ ਵੀ ਆਪਾਂ ਕਹਿੰਦੇ ਬਾਰਾਂ ਰੁਪਈਏ ਚੌਦਾਂ ਰੁਪਈਏ ਦੀ ਹੈ, ਉਹ ਇੱਕ ਸੈਂਚੇ ਦੀ ਨਹੀਂ ਨਿਕਲਦੀ।
ਹਾਂਜੀ,
ਫਿਰ ਉਹ ਚਿਣਨ ਵੇਲੇ, ਚਿਣਾਈ ਵੇਲੇ ਜਦੋਂ ਪਲਾਸਟਰ ਕਰਨਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ, ਜੇ ਬਿਨਾਂ ਪਲਾਸਟਰ ਤੋਂ ਨਾ ਫਿਰ ਉਹ ਜੋੜ 'ਚ ਫਰਕ ਪੈਂਦਾ, ਰਦਿਆਂ 'ਚ ਫਰਕ ਪੈਂਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹ ਸਾਨੂੰ ਉਹ 'ਤੇ ਮਿਹਨਤ ਕਰਨੀ ਪਈ ਸਾਨੂੰ ਇੱਟਾਂ 'ਤੇ, ਉਹਦੇ ਤਿੰਨ ਚਾਰ ਫਰੇਮ ਬਣਾਉਣੇ ਪਏ, ਮੂਹਰੇ ਅੱਡ ਲਾ ਸਫਾਈ ਕਰਨੀ ਵੀ ਮੂਹਰੇ ਅੱਡ ਲਾਉਣੀਆਂ ਪਈਆਂ ਨੇ, ਵਿੰਗੀਆਂ ਤਰਿੰਗੀਆਂ 'ਚ ਵਿੱਚ ਕੱਢਣੀਆਂ ਪਈਆਂ।
ਅੱਛਾ, ਉਹਨੂੰ ਬਾਅਦ ਚ ਸਫਾਈ ਕਰਨੀ ਪਈ ਹੈ ਜੀ। ਠੀਕ ਹੈ ਜੀ।
ਹਾਂ, ਉਹ ਦੋ ਰੁਪਈਏ ਦਾ ਜਿਹੜੇ ਤਿੰਨ ਰੁਪਈਏ ਇੱਟ ਮਹਿੰਗੀ ਪੈਂਦੀ, ਹੋਰ ਵੀ ਭਾਵੇਂ ਚਾਰ ਲੇਬਰ ਉਹ 'ਤੇ ਵੱਧ ਪੈਗੀ, ਇੱਟ ਦੇ ਪੈਸੇ ਘੱਟ ਲੱਗਣੇ। ਉਹ ਇਹ ਚੀਜ਼ ਦੀ ਜਿੱਥੇ ਕਿਰਸ ਕਰੀ ਹੈ ਜੀ ਉਹ ਬੋਲਦੀ ਹੈ।
ਠੀਕ ਹੈ ਜੀ।
ਹਾਂ, ਇੱਟ ਦੇ ਕਿਰਸ ਕਰੀ ਸੀ ਉਹ ਪਤਾ ਲੱਗ ਗਿਆ ਵੀ ਸਾਨੂੰ ਮਹਿੰਗੀ ਪੈ ਗਈ ਉਲਟੋ।
ਮਤਲਬ ਠੀਕ ਹੈ ਜੀ। ਚੀਜ਼ ਸੋਹਣੀ ਜੇ ਬਣਾਉਣੀ ਆ, ਕਿਰਸ ਵੀ ਘਟਾਉਣੀ ਆ ਤੇ ਮਤਲਬ ਥੋੜ੍ਹਾ ਜਿਹਾ ਧਿਆਨ ਦੇ ਕੇ ਚੀਜ਼ ਉਹ ਕਰਨੀ।
ਹਾਂ, ਉਹ ਬਸ ਉਹ ਪੈਸਾ ਤਾਂ ਬੋਲਦਾ ਹੀ ਹੈ ਜੀ, ਐਵੇਂ ਜਦ ਸਭ ਕੱਢਦੇ ਆ ਨਾ ਜੀ, ਬਾਅਦ ਚ ਖਾਮੀ ਤਾਂ ਨਿਕਲਦੀ ਆ ਉੱਥੇ।
ਠੀਕ, ਖਾਮੀ ਤਾਂ ਨਿਕਲਦੀ ਹੈ ਜੀ।
ਹਾਂ,
ਤੇ ਇਹਦੇ ਨਾਲ ਵੀ ਆਪਣਾ ਵਾਸ਼ਰੂਮ ਅਟੈਚ ਆ ਗਿਆ ਜੀ।
ਨਾਲ ਵਾਸ਼ਰੂਮ ਅਟੈਚ ਹੈਗਾ ਜੀ।
ਠੀਕ ਹੈ ਜੀ। ਇੱਥੋਂ ਬਾਹਰ ਨੂੰ ਐਂਟਰੀ ਵੀ ਦੇਤੀ ਆਪਾਂ।
ਇੱਥੇ ਬਾਹਰ ਅੰਦਰਲੇ ਘਰ ਨੂੰ ਆਪਣੇ ਜੀ ਐਂਟਰੀ ਦੇ ਦਿੱਤੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।